ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬੁਲਟ ਵਿਕਾਊ ਆ, ਉੱਨੀ ਸੌ ਨੱਬੇ ਮਾਡਲ, ਏਰੀਆ ਬਟਾਲਾ। ਰੇਟ ਦੀ ਗੱਲ ਕਰੀਏ ਤਾਂ ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਤਿਹੱਤਰ ਚਾਰ ਸੌ ਛਿਹੱਤਰ ਪੰਦਰਾਂ ਜ਼ੀਰੋ ਪੱਚੀ ਇਸ ਨੰਬਰ ਤੇ ਫੋਨ ਕਰਕੇ ਬੁਲਟ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੌਂਡੀਅਰ ਤਰਵੰਜਾ ਦਸ tractor ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ, ਹਰਿਆਣਾ ਨੰਬਰ ਹੈ ਜੀ, ਏਰੀਆ ਲਹਿਰਾ ਗਾਗਾ ਸੁਨਾਮ। ਫਿਕਸ ਰੇਟ ਰੱਖਿਆ ਗਿਆ ਜੀ ਚਾਰ ਲੱਖ ਪੈਂਤੀ ਹਜ਼ਾਰ। ਅੱਠ ਮਾਡਲ ਹੈ ਜੀ, ਹਰਿਆਣਾ ਨੰਬਰ ਹੈ, ਲਹਿਰਾ ਗਾਗਾ ਏਰੀਆ ਦੇ ਵਿੱਚ ਇਹ tractor ਹੈ। ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਸੱਤਰ ਬਾਨਵੇਂ ਪੰਜ ਸੌ ਅਠਾਰਾਂ ਇਹ ਨੰਬਰ ਹੈ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨਿਊ ਹਾਲੈਂਡ ਪੈਂਹਠ ਦਸ tractor ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪਚੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਜੀ ਬਰਨਾਲਾ। ਰੇਟ ਹੈ ਪੰਜ ਲੱਖ ਪਚਾਨਵੇਂ ਹਜ਼ਾਰ। ਇੰਜਨ ਗੇਅਰ ਦਾ ਓਕੇ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੋਈ ਹੈ ਜੀ। ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌ, ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ tractor ਨੂੰ ਪੰਜ ਲੱਖ ਪਚਾਨਵੇਂ ਹਜ਼ਾਰ ਚ ਖਰੀਦ ਸਕਦੇ ਹੋ। ਸਵਿਫਟ ਵੀ ਡੀ ਆਈ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਇੱਕ ਹੱਥ ਚੱਲੀ ਹੈ, ਸੰਭਾਲ ਕੇ ਰੱਖੀ ਹੋਈ ਹੈ। ਰਾਜਪੁਰਾ ਏਰੀਏ ਦੇ ਵਿੱਚ ਇਹ ਗੱਡੀ ਖੜੀ ਹੈ ਜੀ। ਉਨਾਸੀ ਅੱਠ ਸੌ ਪੈਂਹਠ ਸਤੱਤਰ ਸੱਤ ਸੌ ਅਠਾਨਵੇਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਜਿਹੜੀ ਸਵਿਫਟ ਗੱਡੀ ਹੈ ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ tractor ਵਿਕਾਊ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ ਹੈ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਮੋਗਾ, ਨਵੀਂ ਬੈਟਰੀ। ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਪਚੱਤਰ ਬੱਤੀ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ model, good condition, West Bengal number, area Malout, double clutch. Rate ਹੈਗਾ ਜੀ ਤਿੰਨ ਲੱਖ ਵੀਹ ਹਜ਼ਾਰ, ਤਿੰਨ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਚੁਰਾਨਵੇਂ ਛੇ ਸੌ ਉਨਤਾਲੀ ਪੈਂਹਠ ਇੱਕ ਸੌ ਇਕਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ tractor ਨੂੰ ਖਰੀਦ ਸਕਦੇ ਹੋ।
arjun ਛੇ ਸੌ ਪੰਜ tractor ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਕੋਟਕਪੂਰਾ, ਤਿੰਨ ਲੱਖ ਬਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ। ਇੰਜਨ ਗੇਅਰ ਦਾ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਚੈੱਕ ਕਰਕੇ ਖਰੀਦ ਸਕਦੇ। ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਇੱਕੀ ਅਠਾਈ ਅੱਠ ਸੌ ਅਠਤਾਲੀ, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ arjun tractor ਨੂੰ ਖਰੀਦ ਸਕਦੇ ਹੋ। platina ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਲਾਸਟ, ਤਰਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਪਟਿਆਲਾ, ਕਾਗਜ਼ ਵਗੈਰਾ ਪੂਰੇ ਨੇ ਜੀ। ਅਠਾਨਵੇਂ ਇੱਕ ਸੌ ਅਠਤਾਲੀ ਚੁਰਾਸੀ ਅੱਠ ਸੌ ਤੇਈ, ਅਠਾਨਵੇਂ ਇੱਕ ਸੌ ਅਠਤਾਲੀ ਚੁਰਾਸੀ ਅੱਠ ਸੌ ਤੇਈ, ਇਸ ਨੰਬਰ ਤੇ ਫੋਨ ਕਰਕੇ platina ਮੋਟਰਸਾਈਕਲ ਤਰਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ, ਦੋ ਹਜ਼ਾਰ ਅਠਾਰਾਂ ਮਾਡਲ ਲਾਸਟ ਹੈ। ਐਂਡੋ ਫਾਰਮ ਤੀਹ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ model, Haryana number, area Bhiwani Haryana, first party, ਸੱਠ ਐਚ ਪੀ, ਪੰਦਰਾਂ ਸੌ ਘੰਟੇ ਚੱਲਿਆ ਜੀ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਸੱਤ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਅਠਾਨਵੇਂ ਇੱਕ ਸੌ ਇਕੱਤੀ ਪਚਾਨਵੇਂ ਚਾਰ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਜਗਰਾਉਂ ਦਾ ਬਣਿਆ ਹੋਇਆ ਜਿੰਦਰਾ ਵਿਕਾਊ ਹੈ ਜੀ, ਰੇਟ ਹੈ ਪਚੱਤਰ ਸੌ ਰੁਪਏ, ਏਰੀਆ ਜਗਰਾਉਂ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਚੱਤਰ ਸੌ ਰੁਪਏ ਰੇਟ ਰੱਖਿਆ ਗਿਆ, ਜਿੰਦਰਾ ਵਿਕਾਊ ਹੈ ਜੀ। ਪਚੱਤਰ ਜ਼ੀਰੋ ਉਨਾਨਵੇਂ ਜ਼ੀਰੋ ਉਨਾਹਠ ਗਿਆਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਟਾਇਰ ਵਿਕਾਊ ਨੇ ਅਪੋਲੋ ਕੰਪਨੀ ਦੇ, ਕੋਈ ਫਾਲਟ ਨਹੀਂ, ਕੰਡੀਸ਼ਨ ਨੱਬੇ ਪਰਸੈਂਟ, ਰੇਟ ਹੈ ਤੀਹ ਹਜ਼ਾਰ, ਏਰੀਆ ਜੀ ਮਹਿੰਦਰਗੜ੍ਹ ਹਰਿਆਣਾ। ਟਾਇਰ ਵਿਕਾਊ ਨੇ ਜੀ, ਰੇਟ ਇਹਨਾਂ ਦਾ ਤੀਹ ਹਜ਼ਾਰ ਹੈ। ਅਪੋਲੋ ਕੰਪਨੀ ਦੇ ਟਾਇਰ ਨੇ ਨੱਬੇ ਪਰਸੈਂਟ। ਅਠਾਨਵੇਂ ਇੱਕ ਸੌ ਪਚੱਤਰ ਅੱਸੀ ਅੱਠ ਸੌ ਇਕਿਆਸੀ, ਅਠਾਨਵੇਂ ਇੱਕ ਸੌ ਪਚੱਤਰ ਅੱਸੀ ਅੱਠ ਸੌ ਇਕਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਇਰ ਤੀਹ ਹਜ਼ਾਰ ਚ ਖਰੀਦ ਸਕਦੇ ਹੋ। ਅੱਧੇ ਰੇਟ 'ਚ to B H K luxury ਕੋਠੀ ਵਿਕਾਊ ਹੈ ਜੀ, G T B Nagar bag on Kharar road Mohali, ਨੇੜੇ ਚੰਡੀਗੜ੍ਹ। ਕੋਠੀ ਦੀ ਡੈਮੀਨੇਸ਼ਨ ਹੈ ਜੀ ਪੰਦਰਾਂ ਪੁਆਇੰਟ ਛੇ ਬਾਏ ਤੀਹ, ਰੇਟ ਹੈਗਾ ਜੀ ਪੈਂਤੀ ਲੱਖ ਨੱਬੇ ਹਜ਼ਾਰ, ਪੈਂਤੀ ਲੱਖ ਨੱਬੇ ਹਜ਼ਾਰ ਰੁਪਇਆ ਕੋਠੀ ਦਾ ਰੇਟ ਰੱਖਿਆ ਗਿਆ। ਨੰਬਰ ਦਿੱਤਾ ਹੋਇਆ, ਤੁਸੀਂ ਨੋਟ ਕਰ ਸਕਦੇ ਹੋ, ਇਸ ਨੰਬਰ ਤੇ ਗੱਲ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ। ਸਤੱਤਰ ਇੱਕ ਸੌ ਸਤਾਨਵੇਂ ਅਠਤਾਲੀ ਪੰਜ ਸੌ ਅਠੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲਗਜ਼ਰੀ ਕੋਠੀ ਹੈ ਜਿਹੜੀ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਓਕੇ ਕੰਡੀਸ਼ਨ ਦਾ tractor ਹੈ ਜੀ, ਹਲੇ ਤੱਕ ਕਵਰ ਵੀ ਨਹੀਂ ਲਹੇ ਹੈਗੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਸਿਰਫ ਦੋ ਸੌ ਪੰਜਾਹ ਘੰਟੇ ਚੱਲਿਆ, ਏਰੀਆ ਸੰਗਰੂਰ, ਅੱਠ ਲੱਖ ਰੁਪਏ ਰੇਟ ਰੱਖਿਆ ਗਿਆ। ਸੱਤਰ ਜ਼ੀਰੋ ਸਤਾਨਵੇਂ ਵੀਹ ਨੌ ਸੌ ਦੋ, ਸੱਤਰ ਜ਼ੀਰੋ ਸਤਾਨਵੇਂ ਵੀਹ ਦੋ ਸੌ ਨੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ। ਸ਼ੇਅਰ ਲਾਈਕ ਕਰਨ ਦੇ ਨਾਲ ਕਈ ਕਿਸਾਨ ਭਰਾਵਾਂ ਦੀ ਮਦਦ ਹੋ ਸਕਦੀ ਹੈ।
ਸੋ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਕਈ ਵੀਰਾਂ ਦੀ ਡਿਮਾਂਡ ਸੀਗੀ ਕਿ ਅਸੀਂ ਪਟਿਆਲੇ ਵੱਲ ਦੀ ਜ਼ਮੀਨ ਲੈ ਕੇ ਗਏ, ਸੋ ਜਲਦ ਹੀ ਤੁਹਾਡੇ ਲਈ ਅਸੀਂ ਜ਼ਮੀਨ ਲੈ ਕੇ ਆ ਰਹੇ ਹਾਂ ਜੀ। ਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਪਹੁੰਚੇ। ਤੇ ਜਿਹੜੇ ਵੀਡੀਓ ਇਸ ਟਾਈਮ ਦੇਖ ਰਹੇ ਨੇ ਵੀਰ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚੋਂ ਜ਼ਮੀਨ, ਕੋਠੀ, ਮਕਾਨ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਪਸ਼ੂ, ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਤੇ ਜੇਕਰ ਕੋਈ ਵੀ ਐਡ ਕਰਵਾਉਣ ਦਾ ਚਾਹਵਾਨ ਹੋਵੇ ਮੇਰਾ ਵੀਰ ਭੈਣ ਭਰਾ, ਤਾਂ ਤੁਸੀਂ WhatsApp number note ਕਰ ਲਓ ਜੀ। ਵੀਡੀਓ ਦੇ ਥੱਲੇ ਹਮੇਸ਼ਾ ਚਿੱਟੇ ਅੱਖਰਾਂ ਦੇ ਵਿੱਚ ਬਾਰ-ਬਾਰ ਚੱਲਦਾ ਰਹਿੰਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਤੁਸੀਂ ਵੀਡੀਓ ਬਣਾ ਕੇ ਸਾਨੂੰ ਸਾਰੀ ਜਾਣਕਾਰੀ ਦੇ ਨਾਲ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਇੱਥੇ ਲਾਈ ਜਾਊਗੀ ਜੀ। ਤੇ ਜੇਕਰ ਕੋਈ ਵੀਰ ਸਪੈਸ਼ਲ ਇਕੱਲੇ ਦੀ ਐਡ ਕਰਵਾਉਣ ਦਾ ਚਾਹਵਾਨ ਹੋਵੇ, ਉਹ ਵੀ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਸੋ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ ਹੈ ਜੀ ਚੈਨਲ ਦੇ ਨਾਲ ਜੁੜਨ ਦੇ ਲਈ, ਇੰਨਾ ਸਪੋਰਟ ਕਰਨ ਦੇ ਲਈ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਲੈ ਕੇ ਆਵਾਂਗੇ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।